ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੂਟ ਲੈ ਕੇ ਆਈ ਹਾਂ। ਆਪਣਾ ਪਹਿਲਾ ਸੂਟ ਰਹੇਗਾ ਕਾਟਨ ਬਰਬਰੀ ਦਾ, ਮੈਚਿੰਗ ਇਹ ਸੂਟ ਰਹੇਗਾ। ਪ੍ਰਾਈਸ ਇਸ ਦਾ ਸਿਰਫ 850 ਰਹੇਗਾ। ਬਹੁਤ ਹੀ ਸੋਹਣਾ ਸੂਟ ਹੈ, ਤੁਸੀਂ ਦੇਖ ਸਕਦੇ ਹੋ। ਬ੍ਰਾਂਡਡ ਸੂਟ ਨੇ, ਕੋਈ ਵੀ ਬਿਨਾਂ ਬ੍ਰਾਂਡ ਤੋਂ ਸੂਟ ਨਹੀਂ ਹੈਗਾ। ਇਸ ਤੋਂ ਬਿਨਾਂ ਆਪਣੇ ਕੋਲ ਇਹ ਵੀ ਸਿਮਰ ਬਰਬਰੀ 'ਚ ਸੂਟ ਰਹੇਗਾ, ਇਹ ਵੀ ਕਾਟਨ ਬਰਬਰੀ 'ਚ ਸੂਟ ਰਹੇਗਾ। ਪ੍ਰਾਈਸ ਇਹਨਾਂ ਦਾ 950 ਰਹੇਗਾ। ਤੇ ਇਸ ਤੋਂ ਬਿਨਾਂ ਆਪਣੇ ਕੋਲ ਸੌਫਟ ਵਾਲੀ ਜੋਰਜੱਟ ਦਾ ਮੈਚਿੰਗ ਸੂਟ ਆਇਆ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ, ਉੱਤੇ ਆਰੀ ਵਰਕ ਕੀਤਾ ਹੋਇਆ ਹੈ, ਬਹੁਤ ਹੀ ਸੌਫਟ ਵਾਲੀ ਜੋਰਜੱਟ ਹੈ। ਤੇ ਇਸ ਤੋਂ ਬਿਨਾਂ ਆਪਣੇ ਕੋਲ ਇਹ ਸੂਟ ਰਹਿਣਗੇ, ਬਹੁਤ ਹੀ ਪਿਆਰੇ ਸੂਟ। ਤੇ ਕਾਟਨ ਵਿੱਚ ਆਪਣੇ ਕੋਲ ਇਹ ਸੂਟ ਰਹੇਗਾ। ਇਸ ਤੋਂ ਬਿਨਾਂ ਆਪਾਂ ਸਰਦੀਆਂ ਵਾਲੇ ਕੋਟਰਾਈਜ਼ ਸੂਟ ਲੈ ਕੇ ਆਏ ਹਾਂ, 500 ਦਾ ਇਹ ਸੂਟ ਰਹੇਗਾ, ਡਿਲੀਵਰੀ ਇਸ ਦੀ ਫ੍ਰੀ ਰਹੇਗੀ। ਬਹੁਤ ਹੀ ਸੋਹਣੇ ਪ੍ਰਿੰਟ, ਬਹੁਤ ਹੀ ਸੋਹਣੇ ਸੂਟ, ਸਿਰਫ 500 ਦਾ। ਜੇ ਤੁਸੀਂ ਤਿੰਨ ਆਰਡਰ ਕਰਦੇ ਹੋ ਤਾਂ ਤੁਹਾਨੂੰ ਇੱਕ ਸੂਟ ਫ੍ਰੀ ਮਿਲੇਗਾ। ਬਹੁਤ ਹੀ ਪਿਆਰੇ ਸੂਟ ਨੇ, ਦੇਰ ਨਾ ਕਰੋ, ਜਲਦ ਤੋਂ ਜਲਦ ਆਰਡਰ ਕਰੋ ਦਿੱਤੇ ਨੰਬਰ ਤੇ। ਡਿਲੀਵਰੀ ਇਹਨਾਂ ਦੀ ਫ੍ਰੀ ਰਹੇਗੀ। ਹੋਰ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਜਾਂ ਤੁਸੀਂ ਜਾਣਕਾਰੀ ਲੈ ਸਕਦੇ ਹੋ ਦਿੱਤੇ ਨੰਬਰ ਤੇ ਕਾਲ ਕਰਕੇ ਜਾਂ ਮੈਸੇਜ ਕਰਕੇ।